ਸਾਲ ਹੋ ਗਿਆ ਪੂਰਾ ਘਰੋਂ ਗਏ ਨੂੰ, ਘਰੋਂ ਤਾਂ ਅਮਰੀਕਾ ਗਿਆ ਸੀ ਸਰ, ਅੱਗੋਂ ਪਤਾ ਨਹੀਂ ਵੀ ਏਜੰਟਾਂ ਨੇ ਇਹਨੂੰ ਕਿੱਥੇ ਰੱਖੀ ਰੱਖਿਆ ਕਿੱਥੇ ਨਹੀਂ।
ਤੋਂ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਚ ਫਸਾ ਦਿੱਤਾ ਏਜੰਟ ਨੇ।
ਤੇ ਜਦੋਂ ਇਹਨਾਂ ਨੇ ਘਰੋਂ ਲੱਖ ਰੁਪਈਆ ਹੋਰ ਪਾਇਆ ਤੇ ਫਿਰ ਉੱਥੋਂ ਅਗਾਂਹ ਕੱਢਿਆ ਨੇ। ਅਗਾਂਹ ਜਾ ਕੇ ਫਿਰ ਇਹ ਕਿਸੇ ਕੋਈ ਇਹਨੂੰ ਲੈਣ ਆਇਆ ਜਾਂ ਕੋਈ ਕਿਸੇ ਦੇ ਹੱਥੇ ਆ ਗਿਆ ਡੋਂਗਰਾਂ ਦੇ, ਤੇ ਉਹਨਾਂ ਨੇ ਇਹਨੂੰ ਬਾਥਰੂਮ ਵਿੱਚ ਉੱਥੇ ਬੰਦ ਕਰਕੇ ਰੱਖ ਦਿੱਤਾ।
ਕਹਿੰਦੇ 15 15 20 ਦਿਨ ਦੇ ਵਿੱਚ ਪਹੁੰਚਾ ਦਾਂਗੇ ਤੇ ਮੈਨੂੰ ਸਾਲ ਹੋ ਗਿਆ ਜੀ ਟਾਈਮ ਵਿੱਚ।
ਏਜੰਟ ਨਾਲ ਗੱਲ ਕੀਤੀ ਸੀ ਨਾ 35 ਲੱਖ ਰੁਪਏ 'ਚ, ਕਹਿੰਦਾ ਜੀ ਮੈਂ ਇੱਕ ਨੰਬਰ 'ਚ ਪਹੁੰਚਾਊਂਗਾ। ਉਹਨੇ ਗਾਂ ਡੌਂਕੀ ਲਵਾਤੀ ਮੁੰਡੇ ਨੂੰ ਤੇ ਮੁੰਡਾ ਸਾਡਾ ਮੈਕਸੀਕੋ ਫਸ ਗਿਆ।
ਸਾਨੂੰ ਡੋਂਕਰਾਂ ਦੇ ਹਵਾਲੇ ਕਰ ਦਿੰਦੇ ਸੀ, ਉਹ ਬਹੁਤ ਗਲਤ ਗੰਦੀ ਜਗ੍ਹਾ ਤੇ ਰੱਖ ਲੈਂਦੇ ਸੀ 10-15 ਦਿਨ। ਉਹ ਇਹੀ ਕਹਿੰਦੇ ਸੀ ਪਿੱਛੋਂ ਪੈਸੇ ਆਉਣਗੇ ਤੈਨੂੰ ਅੱਗੇ ਭੇਜਾਂਗੇ।
ਏਜੰਟਾਂ ਨੇ ਉਹਨਾਂ ਨੂੰ ਵੀ ਕਿਸੇ ਡੋਕਰਾਂ ਦੇ ਹੱਥ ਵਿੱਚ ਇੱਕ ਹਿਸਾਬ ਤੇ ਤਾਂ ਉਹਨਾਂ ਵੇਚ ਹੀ ਦਿੱਤਾ ਸੀਗਾ। 1 ਕਰੋੜ ਮੰਗ ਰੱਖੀ ਗਈ ਸੀ ਇਸ ਬੱਚੇ ਦੀ, ਸਾਨੂੰ 1 ਕਰੋੜ ਮਿਲੇਗਾ ਤੇ ਅਸੀਂ ਤਾਂ ਬੱਚਾ ਇਹ ਦਿਆਂਗੇ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਮੁੰਡਾ ਵਾਪਸ ਲਿਆ ਦਿੱਤਾ ਹੈ, ਉਹਨਾਂ ਨੇ ਦਬਾਅ ਪਾ ਕੇ।
25 ਕਿ 26 ਤਰੀਕ ਨੂੰ ਮਤਲਬ ਮੈਂ ਉੱਥੋਂ ਨਿਕਲਿਆ ਸੀ ਹੋਟਲ 'ਚ, ਦੂਸਰੇ ਹੋਟਲ 'ਚ ਜਾਣ ਲੱਗਿਆ ਸੀ ਤੇ ਮੈਨੂੰ ਰਸਤੇ ਵਿੱਚ ਹੀ ਉਹਨਾਂ ਚੱਕ ਲਿਆ ਜੀ।
ਬੱਚੇ ਨੂੰ ਮੈਂ ਮਿਲਿਆ ਤੇ ਉਸ ਨੂੰ ਜਿਹੜਾ ਜੋ ਕੁਝ ਉਹਦੇ ਨਾਲ ਹੱਡਬੀਤੀ ਹੋਈ ਹੈ, ਉਹਦੇ ਸੰਬੰਧੀ ਮੈਂ ਉਹਨੂੰ ਕਿਹਾ ਵੀ ਅਜੇ ਇੱਕ ਦੋ ਦਿਨ ਦੇ ਵਿੱਚ ਆਪ ਆਪਣਾ ਧਿਆਨ ਸਹੀ ਕਰਕੇ ਉਹਦੇ ਵੱਲ ਤੇ ਉਹ ਸਾਰਾ ਲਿਖ ਲੈਣ ਤਾਂ ਕਿ ਆਪਾਂ ਨੂੰ ਡਿਟੇਲ ਪਤਾ ਲੱਗ ਸਕੇ ਵੀ ਇਸ ਨਾਲ ਕੀ ਕੀ ਕੁਝ ਹੋਇਆ।
ਪੰਜਾਬ ਦੀ ਨੌਜਵਾਨ ਪੀੜ੍ਹੀ ਰੋਜੀ ਰੋਟੀ ਲਈ ਵਿਦੇਸ਼ਾਂ ਨੂੰ ਜਾ ਰਹੀ ਹੈ, ਜਿਨ੍ਹਾਂ 'ਚੋਂ ਕੁਝ ਨੌਜਵਾਨ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਨੇ ਅਤੇ ਕੁਝ ਡੌਂਕਰਾਂ ਦੇ ਚੁੰਗਲ 'ਚ ਫਸ ਕੇ ਰਹਿ ਜਾਂਦੇ ਨੇ। ਅਜਿਹਾ ਹੀ ਕੁਝ FIROZPUR ਦੇ ਕਸਬਾ ਮੱਖੂ ਦੇ ਪਿੰਡ ਮਾਲੇਵਾਲਾ ਦੇ ਰਹਿਣ ਵਾਲੇ ਰਵੀ ਨਾਲ ਹੋਇਆ, ਜਿਸ ਨੂੰ ਇੱਕ ਏਜੰਟ ਇੱਕ ਨੰਬਰ 'ਚ ਅਮਰੀਕਾ ਭੇਜਣ ਦਾ ਕਹਿ ਕੇ ਲੈ ਗਿਆ ਸੀ ਅਤੇ ਕਈ ਮਹੀਨੇ ਲੰਬੀਆਂ 'ਚ ਰਹਿਣ ਤੋਂ ਬਾਅਦ ਏਜੰਟਾਂ ਨੇ ਰਵੀ ਨੂੰ ਮੈਕਸੀਕੋ ਦੇ ਰਸਤੇ ਡੌਂਕੀ ਲਗਾ ਕੇ ਅਮਰੀਕਾ 'ਚ ਦਾਖਲ ਕਰਵਾਉਣਾ ਸੀ, ਪਰ ਉਸ ਨੂੰ ਅਮਰੀਕਾ ਪਹੁੰਚਾਉਣ ਦੀ ਬਜਾਏ ਮੈਕਸੀਕੋ 'ਚ ਹੀ ਬੰਧਕ ਬਣਾ ਕੇ ਰੱਖਿਆ ਗਿਆ ਸੀ। ਪਰਿਵਾਰ ਨੇ ਦੱਸਿਆ ਕਿ ਜਾਗੀਰ ਨਾਮ ਦੇ ਇੱਕ ਟਰੈਵਲ ਏਜੰਟ ਨੇ ਰਵੀ ਨੂੰ ਅਮਰੀਕਾ ਭੇਜਣ ਲਈ 35 ਲੱਖ ਰੁਪਏ ਦੀ ਗੱਲ ਕੀਤੀ ਸੀ ਅਤੇ ਏਜੰਟ ਵੱਲੋਂ ਕਿਹਾ ਗਿਆ ਸੀ ਜੇਕਰ ਇੱਕ ਨੰਬਰ 'ਚ ਸਹੀ ਤਰੀਕੇ ਨਾਲ ਰਵੀ ਨੂੰ ਅਮਰੀਕਾ ਭੇਜਣਾ ਹੈ ਤਾਂ ਉਸ ਲਈ 35 ਲੱਖ ਰੁਪਏ ਲੱਗਣਗੇ, ਅਗਰ ਡੋਂਕੀ ਰੂਟ ਰਾਹੀਂ ਜਾਣਾ ਹੈ ਤਾਂ 29 ਲੱਖ ਰੁਪਏ ਦਾ ਖਰਚਾ ਆਵੇਗਾ। ਪਰਿਵਾਰ ਨੇ 35 ਲੱਖ ਰੁਪਏ 'ਚ ਸਹੀ ਤਰੀਕੇ ਨਾਲ ਰਵੀ ਨੂੰ ਅਮਰੀਕਾ ਭੇਜਣ ਲਈ ਹਾਮੀ ਭਰ ਦਿੱਤੀ ਅਤੇ 35 ਲੱਖ ਰੁਪਏ ਏਜੰਟ ਨੂੰ ਦੇ ਦਿੱਤੇ। ਏਜੰਟ ਵੱਲੋਂ ਰਵੀ ਨੂੰ ਪਹਿਲਾਂ ਕੋਲੰਬੀਆ ਭੇਜਿਆ ਗਿਆ। ਉੱਥੇ ਕੁਝ ਮਹੀਨੇ ਕੋਲੰਬੀਆ 'ਚ ਰੱਖਣ ਤੋਂ ਬਾਅਦ ਰਵੀ ਨੂੰ ਮੈਕਸੀਕੋ ਭੇਜਿਆ ਗਿਆ ਅਤੇ ਮੈਕਸੀਕੋ ਰਾਹੀਂ ਡੋਂਕੀ ਲਗਵਾ ਕੇ ਅਮਰੀਕਾ ਭੇਜਿਆ ਜਾਣਾ ਸੀ, ਪਰ ਮੈਕਸੀਕੋ 'ਚ ਬੈਠੇ ਕੁਝ ਏਜੰਟਾਂ ਨੇ ਰਵੀ ਨੂੰ ਉੱਥੇ ਹੀ ਬੰਧਕ ਬਣਾ ਲਿਆ ਅਤੇ ਪਰਿਵਾਰ ਕੋਲੋਂ ਪੈਸੇ ਦੀ ਮੰਗ ਕੀਤੀ।
ਪਰਿਵਾਰ ਵੱਲੋਂ 1 ਲੱਖ ਰੁਪਏ ਹੋਰ ਵੀ ਭੇਜ ਦਿੱਤਾ ਗਿਆ, ਪਰ ਰਵੀ ਨੂੰ ਨਹੀਂ ਛੱਡਿਆ ਗਿਆ ਅਤੇ ਨਾ ਹੀ ਅਮਰੀਕਾ ਭੇਜਿਆ ਗਿਆ। ਪਰਿਵਾਰ ਨੇ ਕਈ ਵਾਰ ਭਾਰਤ ਬੈਠੇ ਏਜੰਟ ਨੂੰ ਮਿੰਨਤਾਂ ਕੀਤੀਆਂ ਤੇ ਰਵੀ ਨੂੰ ਸਹੀ ਸਲਾਮਤ ਭਾਰਤ ਵਾਪਸ ਲਿਆਉਣ ਜਾਂ ਫਿਰ ਅਮਰੀਕਾ ਭੇਜਣ ਲਈ ਕਿਹਾ, ਪਰ ਏਜੰਟ ਵੱਲੋਂ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਰਵੀ ਵੱਲੋਂ ਵਿਦੇਸ਼ 'ਚ ਬਹਿ ਕੇ ਆਪਣੀਆਂ ਤਸਵੀਰਾਂ ਭੇਜੀਆਂ ਗਈਆਂ, ਜਿਸ ਵਿੱਚ ਉਸ ਨਾਲ ਕਾਫੀ ਬੁਰਾ ਵਰਤਾਅ ਹੁੰਦਾ ਦਿਖਾਈ ਦਿੱਤਾ ਅਤੇ ਉਸ ਤੇ ਤਸ਼ੱਦਦ ਢਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਫਿਰੋਜ਼ਪੁਰ ਦੇ SSP Bhupinder Singh Sidhu ਅੱਗੇ ਰੋਂਦੇ ਹੋਏ ਗੁਹਾਰ ਲਗਾਈ ਕਿ ਉਹਨਾਂ ਦੇ ਬੱਚੇ ਨੂੰ ਸਹੀ ਸਲਾਮਤ ਵਾਪਸ ਲਿਆਂਦਾ ਜਾਵੇ, ਜਿਸ ਨੂੰ ਗੰਭੀਰਤਾ ਨੂੰ ਲੈਂਦੇ ਹੋਏ SSP Bhupinder Singh ਵੱਲੋਂ ਇੱਕ ਟੀਮ ਦਾ ਗਠਨ ਕੀਤਾ ਗਿਆ ਅਤੇ ਡੌਂਕਰਾਂ ਦੇ ਕਬਜ਼ੇ 'ਚੋਂ ਫਸੇ ਰਵੀ ਨੂੰ ਵਾਪਸ ਲਿਆਉਣ ਦੀ ਕਾਰਵਾਈ ਆਰੰਭ ਕੀਤੀ ਗਈ। ਹੁਣ SSP Bhupinder Singh ਦੇ ਯਤਨਾਂ ਸਦਕਾ ਰਵੀ ਨੂੰ ਵਾਪਸ ਲਿਆਂਦਾ ਗਿਆ ਅਤੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਅੱਜ ਫਿਰੋਜ਼ਪੁਰ ਪਹੁੰਚੇ ਪਰਿਵਾਰ ਵੱਲੋਂ SSP Bhupinder Singh ਅਤੇ ਮੀਡੀਆ ਦਾ ਧੰਨਵਾਦ ਕੀਤਾ ਗਿਆ। ਗੱਲਬਾਤ ਦੌਰਾਨ ਪਰਿਵਾਰ ਨੇ ਦੱਸਿਆ ਕਿ ਫਿਰੋਜ਼ਪੁਰ ਦੇ SSP ਅਤੇ ਮੀਡੀਆ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ। ਖਬਰਾਂ ਨਸ਼ਰ ਕਰਨ ਅਤੇ ਪੁਲਿਸ ਦੇ ਯਤਨਾਂ ਸਦਕਾ ਉਹਨਾਂ ਦਾ ਬੱਚਾ ਸਹੀ ਸਲਾਮਤ ਘਰ ਪਹੁੰਚਿਆ। ਉਹਨਾਂ ਮੰਗ ਕੀਤੀ ਕਿ ਅਜਿਹੇ ਏਜੰਟਾਂ ਦੇ ਖਿਲਾਫ ਸਰਕਾਰ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਜੋ ਉਹਨਾਂ ਦੇ ਬੱਚੇ ਨਾਲ ਹੋਇਆ ਉਹ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ। ਅਤੇ ਕਈ ਮਹੀਨੇ ਕੋਲੰਬੀਆ 'ਚ ਰਹਿਣ ਤੋਂ ਬਾਅਦ ਏਜੰਟਾਂ ਨੇ ਰਵੀ ਨੂੰ ਮੈਕਸੀਕੋ ਦੇ ਰਸਤੇ ਡੋਂਕੀ ਲਗਵਾ ਕੇ ਅਮਰੀਕਾ ਵਿੱਚ ਦਾਖਲ ਕਰਵਾਉਣਾ ਸੀ।
ਮੇਰਾ ਨਾਮ ਕੁਲਵੰਤ ਕੌਰ।
ਹਾਂਜੀ ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਲੱਗਦਾ ਸੀਗਾ ਇਹ ਇਹਦਾ?
ਹਾਂਜੀ ਸਰ। ਜੀ, ਸਾਡਾ ਮੇਰੇ ਜੇਠ ਦਾ ਲੜਕਾ ਬੇਟਾ।
ਹਾਂਜੀ।
ਹਾਂਜੀ, ਪਿੰਡ ਮਾਲੇ ਵਾਲੇ ਦੇ ਰਹਿਣ ਵਾਲੇ ਆ ਅਸੀਂ।
ਇਹਦਾ ਨਾਮ ਮੁੰਡੇ ਦਾ ਕੀ ਸੀਗਾ?
ਹਾਂਜੀ, ਇਹਨਾਂ ਦਾ ਨਾਮ ਰਵੀ।
ਰਵੀ ਸੀਗਾ। ਇਹ ਕਿੰਨੀ ਦੇਰ ਹੋ ਗਈ, ਕਿੱਥੇ ਗਿਆ ਸੀਗਾ?
ਹਾਂਜੀ। ਹਾਂਜੀ, ਇਹਨਾਂ ਨੂੰ 1 ਸਾਲ ਹੋ ਗਿਆ ਪੂਰਾ ਘਰੋਂ ਗਏ ਨੂੰ। ਘਰੋਂ ਤਾਂ ਅਮਰੀਕਾ ਗਿਆ ਸੀ ਸਰ, ਅੱਗੋਂ ਪਤਾ ਨਹੀਂ ਵੀ ਏਜੰਟਾਂ ਨੇ ਇਹਨੂੰ ਕਿੱਥੇ ਰੱਖੀ ਰੱਖਿਆ, ਕਿੱਥੇ ਨਹੀਂ।
ਸਾਲ ਇੱਕ?
ਹਾਂਜੀ, 1 ਸਾਲ ਪੂਰਾ।
ਅੱਛਾ।
ਅਖੀਰ ਤੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਏਜੰਟਾਂ ਨੇ ਉਹਨਾਂ ਨੂੰ ਵੀ ਕਿਸੇ ਡੋਕਰਾਂ ਦੇ ਹੱਥ ਵਿੱਚ ਇੱਕ ਹਿਸਾਬ ਦੇ ਦਾ ਉਹਨਾਂ ਵੇਚ ਹੀ ਦਿੱਤਾ ਸੀਗਾ। 1 ਕਰੋੜ ਮੰਗ ਰੱਖੀ ਗਈ ਸੀ ਇਸ ਬੱਚੇ ਦੀ, ਸਾਨੂੰ 1 ਕਰੋੜ ਮਿਲੇਗਾ ਤੇ ਅਸੀਂ ਤਾਂ ਬੱਚਾ ਇਹ ਦਿਆਂਗੇ। ਪਰ ਸਰ, ਅਸੀਂ ਤਾਂ ਮੀਡੀਆ ਦੇ ਦੁਆਰਾ, ਖਬਰ ਦੇ ਦੁਆਰਾ ਸਾਨੂੰ ਬੱਚਾ ਮਿਲਿਆ। ਕੁਝ ਸਾਡਾ ਪੁਲਿਸ ਦੇ ਸੰਯੋਗ ਨਾਲ ਬੱਚਾ ਮਿਲਿਆ, ਸਰ ਦੇ ਸੰਯੋਗ ਨਾਲ ਬੱਚਾ ਮਿਲਿਆ, ਜੋ ਕਿ ਅਸੀਂ ਫਿਰੋਜ਼ਪੁਰ ਆਣ ਕੇ ਪੇਸ਼ ਹੋਏ। ਸਾਡਾ ਬੱਚਾ ਸਰਾਂ ਨੇ ਬਹੁਤ ਜਲਦੀ ਸਾਨੂੰ ਮਿਲਾਇਆ। ਬਹੁਤ ਬਹੁਤ ਧੰਨਵਾਦ ਮੀਡੀਆ ਦਾ ਵੀ। ਜਿੰਨਾ ਮਾਵਾਂ ਦੇ ਪੁੱਤ ਬਾਹਰ ਦੇ ਮੁਲਕ ਫਸੇ ਹੋਏ ਨੇ, ਮੀਡੀਆ ਦੇ ਦੁਆਰਾ ਹੀ ਉਹਨਾਂ ਦੇ ਬੱਚੇ ਨਿਕਲਣੇ ਨੇ, ਖਬਰ ਦੇ ਦੁਆਰਾ ਹੀ ਬੱਚੇ ਨਿਕਲਣੇ ਨੇ। ਜਿੰਨੀ ਵੀ ਜਲਦੀ ਹੋ ਸਕੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਆਪੋ ਆਪਣੇ ਬੱਚੇ ਬਾਹਰ ਦੇ ਮੁਲਕ ਜਿਹੜੇ ਫਸੇ ਹੋਏ ਨੇ ਉਹ ਕਢਾ ਲੈਣ ਤੇ ਬਹੁਤ ਚੰਗਾ, ਨਹੀਂ ਤਾਂ ਉਹਨਾਂ ਬੱਚਿਆਂ ਦਾ ਵੀ ਇਹੀ ਹਾਲ ਹੋਣਾ ਹੈ।
ਜ਼ਾਲਮਾਂ ਦੇ ਹੱਥ ਚੜ ਗਏ ਕਿਸ ਤਰ੍ਹਾਂ?
ਹਾਂਜੀ, ਬਹੁਤ ਕਹਿੰਦੇ ਬੱਚੇ ਉਧਰ ਜ਼ਾਲਮਾਂ ਦੇ ਹੱਥ ਚੜੇ ਹੋਏ ਆ।
ਇੱਥੋਂ ਕੁਛ ਕਹਿੰਦੇ ਨੇ ਤੇ ਅੱਗੋਂ ਕੁਛ
ਹਾਂਜੀ, ਇੱਥੋਂ ਕਹਿੰਦੇ ਆ 1 ਨੰਬਰ ਤੱਕ ਭੇਜਣਾ, ਅੱਗੇ ਜਾ ਕੇ 2 ਨੰਬਰ ਚ ਡੋਕੀ ਚ ਕਰ ਦਿੰਦੇ ਆ। ਸਰ, ਬੱਚਿਆਂ ਦਾ ਬਹੁਤ ਮਾੜਾ ਹਾਲ ਹੈ ਸਰ।
ਕੁੱਟਮਾਰ ਵੀ ਕੀਤੀ ਗਈ?
ਹਾਂਜੀ ਸਰ, ਪੰਜਾਬ ਦੀਆਂ ਜਿਹੜੀਆਂ ਮਾਵਾਂ ਨੇ, ਇਹਨਾਂ ਨੇ ਬੱਚੇ ਬਹੁਤ ਔਖੇ ਪਾਲੇ ਆ।
ਦਿਹਾੜੀ ਮਿਹਨਤ ਕਰ ਕਰਕੇ ਪਾਲ ਕੇ ਅਸੀਂ ਆਹ ਬੱਚੇ ਨੂੰ ਇਹਦਾ ਹਾਲ ਵੇਖ ਕੇ ਤਾਂ ਅਸੀਂ ਇਹ ਕਹਿੰਦੇ ਹਾਂ, ਹਰ ਮਾਂ ਨੂੰ ਇਹੀ ਮਿੰਨਤ ਕਰਨੇ ਆ ਕਿ ਬੱਚੇ ਨੂੰ ਮੰਗ ਕੇ ਖਵਾ ਲਓ, ਪਰ ਬਾਹਰ ਦੇ ਮੁਲਕ ਕਦੇ ਨਾ ਭੇਜੋ। ਹਾਂਜੀ।
ਹੁਣ ਅੱਜ ਤੁਸੀਂ SSP ਸਾਹਿਬ ਦਾ ਮਾਣ ਸਤਿਕਾਰ ਕਰਨ ਆਏ ਜੀ?
ਹਾਂਜੀ ਸਰ, ਅਸੀਂ ਸਰ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡਾ ਬੱਚਾ 10 ਦਿਨਾਂ ਦੇ ਵਿੱਚ ਵਿੱਚ ਹੀ ਵਾਪਸ ਕਰਾ ਦਿੱਤਾ, ਨਹੀਂ ਤਾਂ ਇੰਨੀ ਜਲਦੀ ਸਾਡੇ ਕੋਲ ਕਦੇ ਨਹੀਂ ਮੁੜ ਕੇ ਆਉਣਾ ਸੀ।
ਜੀ ਤੁਹਾਡੇ
ਮੀਡੀਆ ਨੇ ਤੇ ਸਰ ਨੇ ਹੀ ਸਾਡਾ ਬੱਚਾ ਵਾਪਸ ਕਰਾਇਆ।
ਪੁਲਿਸ ਨੇ ਸਹਿਯੋਗ ਦਿੱਤਾ।
ਹਾਂਜੀ।
ਠੀਕ।
ਮੇਰਾ ਪਾਲੋ।
ਹਾਂਜੀ।
ਪਾਲੋ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਛਾਨੀਆਂ ਦੇ ਰਹਿਣ ਵਾਲੇ ਆ।
ਹਾਂਜੀ।
ਮਾਲੇ ਵਾਲੇ ਮੇਰਾ ਭਤੀਜਾ ਹੈਗਾ।
ਅੱਛਾ, ਇਹ ਤੁਹਾਡਾ ਭਤੀਜਾ ਲੱਗਦਾ ਹੈ?
ਹਾਂਜੀ, ਮੇਰਾ ਭਤੀਜਾ ਸਕਾ।
ਕਿੱਥੇ ਭੇਜਿਆ ਹੈ ਤੇ ਕੀ?
ਅਮਰੀਕਾ ਭੇਜਿਆ ਸੀ।
ਅੱਛਾ, ਕਿਵੇਂ ਭੇਜਿਆ ਹੈ?
ਇਹ ਜੰਗੀਰੇ ਨੇ ਭੇਜਿਆ ਸੀ, ਕਹਿੰਦਾ ਸੀ ਮੈਂ ਇੱਕ ਨੰਬਰ 'ਚ ਭੇਜ ਦਿਆਂਗਾ ਤੇ ਅਗਾਂਹ ਜਾ ਕੇ ਇਹਨੇ ਡੋਂਗੀ ਰਾਹੀਂ ਕਰਤਾ ਸੀ।
ਹਾਂ। ਹਾਂ।
ਤੇ ਫਿਰ ਇਹਨਾਂ ਨੇ ਜਿੰਨੇ ਪੈਸੇ ਇਹਨਾਂ ਨੇ ਮੰਗੇ ਆ 35 ਲੱਖ, ਔਰ ਬਾਅਦ ਚ 1 ਲੱਖ ਰੁਪਈਆ ਮੰਗਾ ਨੇ। ਕਿਤੇ ਇਹਨੂੰ ਫੜ ਕੇ ਰੱਖਿਆ ਹੋਇਆ ਸੀ, ਪਾਸੇ ਕੀਤਾ ਹੋਇਆ ਸੀ। ਤੇ ਜਦੋਂ ਇਹਨਾਂ ਨੇ ਘਰੋਂ ਲੱਖ ਰੁਪਈਆ ਹੋਰ ਪਾਇਆ ਤੇ ਫਿਰ ਉੱਥੋਂ ਅਗਾਂਹ ਕੱਢਿਆ ਨੇ। ਅਗਾਂਹ ਜਾ ਕੇ ਫਿਰ ਇਹ ਕਿਸੇ ਕੋਈ ਇਹਨੂੰ ਲੈਣ ਆਇਆ ਜਾਂ ਕੋਈ ਕਿਸੇ ਦੇ ਹੱਥੇ ਆ ਗਿਆ ਡੋਂਗਰਾਂ ਦੇ, ਤੇ ਉਹਨਾਂ ਨੇ ਇਹਨੂੰ ਬਾਥਰੂਮ ਵਿੱਚ ਉੱਥੇ ਬੰਦ ਕਰਕੇ ਰੱਖ ਦਿੱਤਾ। ਤੇ ਜਦੋਂ ਸਾਡੇ ਕੋਲ ਫੋਟੋਆਂ ਆਈਆਂ, ਸਾਨੂੰ ਪਤਾ ਲੱਗਿਆ, ਅਸੀਂ ਉੱਥੋਂ 9 ਤਰੀਕ ਦੇ ਉਹਨਾਂ ਦੇ ਘਰੇ ਪਹਿਲਾਂ ਹੀ ਪੰਚਾਇਤਾਂ ਜਾਂਦੀਆਂ ਰਹੀਆਂ, ਅਸੀਂ ਵੀ ਜਾਂਦੇ ਰਹੇ ਉਹਨਾਂ ਦੇ ਘਰੇ, ਉਹਨਾਂ ਨੇ ਕੋਈ ਸਾਡੀ ਸੁਣੀ ਨਹੀਂ। ਤੇ ਉਦੋਂ ਬਾਅਦ ਚ ਅਸੀਂ ਇੱਥੇ 19 ਤਰੀਕ ਦੇ ਆਉਣੇ FIROZPUR ਆ ਕੇ ਖਬਰ ਲਵਾਈ ਹੈ। ਤੇ ਫਿਰ ਅਸੀਂ ਪਿੰਡ ਵਿੱਚ ਜਾ ਕੇ ਵੀ ਖਬਰ ਉਹਦੇ ਘਰੇ ਵੀ ਲੱਗੀ ਹੈ ਸਾਡੀ। ਫਿਰ ਇਹਨਾਂ ਕੋਲ ਪਤਾ ਨਹੀਂ ਪਹੁੰਚੀ ਕਿ ਹਿਸਾਬ ਤੇ, ਤੇ ਫਿਰ ਇਹ ਸਾਡੇ ਮੁੰਡੇ ਨੂੰ ਉਹਨਾਂ ਨੇ ਛੱਡ ਦਿੱਤਾ ਤੇ ਸਾਡਾ ਮੁੰਡਾ ਸਾਨੂੰ ਵਾਪਸ ਮਿਲ ਗਿਆ।
ਅੱਛਾ, ਪੁਲਿਸ ਦਾ ਵੀ ਪ੍ਰਭਾਵ ਪਿਆ, ਪੁਲਿਸ ਨੇ ਜਿਹੜਾ ਕੰਮ ਕੀਤਾ ਬੜੀ।
ਹਾਂਜੀ ਹਾਂਜੀ ਹਾਂਜੀ, ਪੁਲਿਸ ਦਾ ਇਹ SSP ਨੇ।
ਅੱਛਾ, ਐਸਪੀ ਸਾਹਿਬ ਦਾ ਕਿਵੇਂ ਹੁਣ ਧੰਨਵਾਦ ਕਿਵੇਂ ਕਰਨਾ ਚਾਹੁੰਦੇ ਹੋ?
ਹਾਂਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਮੁੰਡਾ ਵਾਪਸ ਲਿਆ ਦਿੱਤਾ ਹੈ।
ਹਾਂ।
ਉਹਨਾਂ ਨੇ ਦਬਾਅ ਪਾ ਕੇ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ।
ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਵੀ ਕੁਮਾਰ ਆ, ਪਿੰਡ ਮਾਲੇ ਵਾਲਾ, ਸ਼ਹਿਰ ਮੋਟੋ ਜੀ।
ਹਾਂਜੀ, ਮਾਲੇ ਵਾਲੇ ਦੇ ਰਹਿਣ ਵਾਲੇ।
ਹਾਂਜੀ।
ਅੱਜ ਤੁਸੀਂ ਕਿੱਥੇ ਗਏ ਸੀ ਤੇ ਤੁਹਾਡੇ ਨਾਲ ਇਹ ਕੀ ਹੋਇਆ? ਕੀ
ਮੈਂ ਇਥੋਂ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਚ ਫਸਾਤਾ ਏਜੰਟ ਨੇ।
ਕਿੱਥੇ ਜਾਣਾ ਸੀ ਤੁਸੀਂ?
ਮੈਂ USA America.
ਅੱਛਾ, ਕਿਹਦੇ ਥਰੂ ਗਏ ਸੀ, ਕਿਵੇਂ ਗਏ?
ਹਾਂਜੀ। ਮੈਂ ਜਗੀਰ ਜੋਧਾ ਤੇ ਗੁਰਨਾਮ ਇਹਨਾਂ ਦੇ ਥਰੂ ਗਿਆ ਸੀ ਜੀ।
ਤੇ ਉੱਥੇ ਹੋਇਆ ਕੀ ਹੈ ਤੁਹਾਡੇ ਨਾਲ?
ਮੇਰੇ ਨਾਲ ਉੱਥੇ ਮਤਲਬ ਮਾਫੀਆ ਨੇ ਫੜ ਲਿਆ ਸੀ, ਇਹਨਾਂ ਪੈਸੇ ਦੇਣੇ ਸੀ ਕਿਸੇ ਡੋਂਕਰ ਦੇ, ਉਹਨਾਂ ਮੇਰੇ ਨਾਲ ਕੁੱਟਮਾਰ ਕੀਤੀ, ਬਹੁਤ ਗੰਦੀ ਜਗ੍ਹਾ ਤੇ ਮੈਂ ਰੱਖਿਆ ਉਹਨਾਂ ਜੀ।
ਪਤਾ ਨਹੀਂ ਕਿਹੜੀ ਜਗ੍ਹਾ ਤੇ ਰੱਖਿਆ
ਨਹੀਂ ਸਰ, ਮੈਨੂੰ ਕੁਛ ਪਤਾ ਨਹੀਂ, ਕਿਉਂਕਿ ਉੱਥੇ ਪੁਲਿਸ ਵਾਲੇ ਨੇ ਪਹਿਲਾਂ ਫੜਿਆ ਮੈਨੂੰ। ਉਹਨੇ ਮੇਰਾ ਪਾਸਪੋਰਟ ਦੇਖਿਆ, ਕਹਿੰਦਾ ਬੈਠ, ਤੈਨੂੰ ਲੈ ਕੇ ਜਾਣਾ ਇਮੀਗ੍ਰੇਸ਼ਨ ਤੇ, ਪਰ ਉਹ ਲੈ ਮਾਫੀਆ ਕੋਲ ਗਿਆ।
ਹਾਂ।
ਹਾਂਜੀ ਸਰ।
ਤੇ ਕਿੰਨੇ ਕੁ ਉੱਥੇ ਤਸ਼ੱਦਦ ਕੀਤਾ ਤੁਹਾਡੇ ਤੇ?
ਸਰ, ਮੇਰੇ ਇੱਕ ਦਿਨ ਤਾਂ ਬਹੁਤ ਜ਼ਿਆਦਾ ਕੁੱਟਿਆ ਨਾ, ਮੇਰਾ ਸਿਰ ਕੰਨ ਦੀਵਾਰ ਨਾਲ ਮਾਰਿਆ ਨਾ ਤੇ ਪਿੱਠ ਸਾਰੀ ਦਰਦ ਕਰਦੀ ਇੱਥੇ, ਮਤਲਬ ਡਾਂਗਾ ਨਾਲ ਸੋਟੀ ਨਾਲ ਕੁੱਟਦੇ ਸੀ।
ਕੀ ਕਹਿੰਦੇ ਸੀ ਪਹਿਲਾਂ? ਕੋਈ ਡੌਂਕੀ ਲਗਾ ਕੇ ਪਹਿਲਾਂ ਕਹਿੰਦੇ ਸੀ ਜਾਣ ਵਾਸਤੇ ਤੁਹਾਨੂੰ ਕੀ ਕਹਿੰਦੇ?
ਨਹੀਂ ਸਰ, ਇੱਕ ਨੰਬਰ ਦਾ ਕਹਿੰਦੇ ਸੀ ਜੀ, ਕਹਿੰਦੇ 15 15 20 ਦਿਨ ਦੇ ਵਿੱਚ ਪਹੁੰਚਾ ਦਾਂਗੇ, ਤੇ ਮੈਨੂੰ ਸਾਲ ਹੋ ਗਿਆ ਜੀ ਟਾਵਾਂ ਵਿੱਚ।
ਸਾਲ ਹੋ ਗਿਆ ਉਹ
ਹਾਂਜੀ ਸਰ।
ਤੁਹਾਨੂੰ ਬੰਦੀ ਬਣਾਈ ਰੱਖਿਆ ਸਾਹਿਬ?
ਹਾਂਜੀ ਸਰ, ਮਤਲਬ ਸਾਨੂੰ ਡੋਂਕਰਾਂ ਦੇ ਹਵਾਲੇ ਕਰ ਦਿੰਦੇ ਸੀ, ਉਹ ਬਹੁਤ ਗਲਤ ਗੰਦੀ ਜਗ੍ਹਾ ਤੇ ਰੱਖ ਲੈਂਦੇ ਸੀ 10-15 ਦਿਨ। ਉਹ ਇਹੀ ਕਹਿੰਦੇ ਸੀ ਪਿੱਛੋਂ ਪੈਸੇ ਆਉਣਗੇ, ਤੈਨੂੰ ਅੱਗੇ ਭੇਜਾਂਗੇ, ਪਰ ਇਹਨਾਂ ਨੇ ਮੈਨੂੰ ਬਹੁਤ ਗਲਤ ਤਰ੍ਹਾਂ ਮਤਲਬ।
ਹੁਣ ਉਹ ਡਾਕਟਰ ਕਿਸ ਤਰ੍ਹਾਂ ਡਰੇ ਨੇ ਜਿਹੜਾ ਤੁਹਾਨੂੰ ਵਾਪਸ ਭੇਜਿਆ ਨਾ? ਕੋਈ ਮੀਡੀਆ ਦੇ ਜ਼ਰੀਏ ਜਾਂ ਕੋਈ ਖਬਰ ਦਾ ਨਸ਼ਰ ਹੋਇਆ?
ਸ਼ਾਇਦ ਉਹ ਇੱਕ ਤਾਂ ਮੀਡੀਆ ਮਤਲਬ ਨਿਊਜ਼ ਇਹਨਾਂ ਭੇਜੀ ਸੀ ਘਰੋਂ, ਤੇ ਉਹਨਾਂ ਮੇਰੇ ਤੋਂ ਪੁੱਛਿਆ ਕੌਣ ਨੇ।
ਤੁਹਾਡੀ ਨਿਊਜ਼ ਜਾਂਦੀ ਹੈ ਤਾਂ ਉਹ ਕਿੱਦਾਂ ਚੈੱਕ ਕਰਦੇ ਨੇ?
ਕਿਸ ਤਰ੍ਹਾਂ ਦਾ
ਸਰ, ਉਹਨਾਂ ਮੈਨੂੰ ਮਤਲਬ ਦਿਖਾਇਆ ਕਿ ਇਹ ਕੌਣ ਨੇ ਜਦੋਂ ਨਿਊਜ਼ ਗਈ, ਤੇ ਮੈਂ ਦੱਸਿਆ ਮੇਰੇ ਮੰਮੀ ਨੇ, ਤੇ ਰੋਈ ਜਾਂਦੇ, ਉਹਨਾਂ ਨੂੰ ਕੁਝ ਪਤਾ ਨਹੀਂ ਕਿੱਥੇ ਹੈਗਾ ਕਿੱਥੇ ਨਹੀਂ।
ਖਬਰ ਦਾ ਇੰਨਾ ਪ੍ਰਭਾਵ ਪਿਆ ਉਹਨਾਂ ਤੇ?
ਹਾਂਜੀ ਸਰ, ਬਹੁਤ ਜ਼ਿਆਦਾ। ਤੇ ਫਿਰ ਉਹ ਇਮੀਗ੍ਰੇਸ਼ਨ ਲੱਭਣ ਲੱਗ ਗਏ ਉੱਥੋਂ ਦੀ, ਤੇ ਇਮੀਗ੍ਰੇਸ਼ਨ ਦੇ ਦਬਾਅ 'ਚ ਉਹਨਾਂ ਮੈਨੂੰ ਫਿਰ ਵਾਪਸ ਭੇਜਿਆ, ਮਤਲਬ ਇਹ 2 ਨੰਬਰ 'ਚ ਹੀ ਭੇਜਿਆ ਮੈਨੂੰ ਉਹਨੇ ਉੱਥੋਂ ਵੀ।
ਹਾਂ।
ਹਾਂਜੀ, ਪਾਸਪੋਰਟ ਵੀ ਉਹਨਾਂ ਰੱਖ ਲਿਆ, ਮੋਬਾਈਲ ਮੇਰਾ ਵੀ ਰੱਖ ਲਿਆ ਜੀ, ਤੇ ਮੇਰੇ ਕੜੇ ਪਏ ਹੋਏ ਸੀ, ਸਾਰਾ ਕੁਝ ਰੱਖ ਲਿਆ, ਕੱਪੜੇ ਵੀ ਮਤਲਬ ਬਹੁਤ ਗੰਦੇ ਸੀ। ਇਹ ਰਸਤੇ ਵਿੱਚ ਮੈਨੂੰ ਇੱਕ ਅਮਰੀਕਾ ਦਾ ਮੁੰਡਾ ਮਿਲਿਆ ਪੀਆਰ, ਉਹਨੇ ਮਤਲਬ ਇਹ ਗੱਲ ਕਰਾਈ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਇਦਾਂ ਮੈਨੂੰ ਭੇਜਣ ਲੱਗਿਆ ਤੇ ਇੱਥੇ ਮੈਂ ਉਤਰਨਾ ਵਾ, ਆ ਜਾਇਓ ਜੀ।
ਹੂੰ।
ਹਾਂਜੀ।
ਤੇ ਕਿੰਨੀ ਦੇਰ ਉੱਥੇ ਰੱਖਿਆ ਤੇ ਕਿਸ ਤਰ੍ਹਾਂ ਵਾਪਸ ਭੇਜਿਆ?
ਸਰ, ਮੈਨੂੰ ਬਹੁਤ 25 ਕਿ 26 ਤਰੀਕ ਨੂੰ ਮਤਲਬ ਮੈਂ ਉੱਥੋਂ ਨਿਕਲਿਆ ਸੀ ਹੋਟਲ 'ਚ, ਦੂਸਰੇ ਹੋਟਲ 'ਚ ਜਾਣ ਲੱਗਿਆ ਸੀ ਤੇ ਮੈਨੂੰ ਰਸਤੇ ਵਿੱਚ ਹੀ ਉਹਨਾਂ ਚੱਕ ਲਿਆ ਜੀ।
ਤੇ ਹੁਣ police ਦਾ ਕਿੰਨਾ ਕੁ ਸਹਿਯੋਗ ਤੁਹਾਨੂੰ ਮਿਲਿਆ?
ਸਰ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ, ਜਿਨ੍ਹਾਂ ਨੇ ਦਬਾਅ ਪਾ ਕੇ ਮੈਨੂੰ ਉੱਥੇ ਲੈ ਆਂਦਾ ਜੀ।
ਤੇ police ਦਾ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ,
ਸਭ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ।
ਜਿਨ੍ਹਾਂ ਤੁਹਾਨੂੰ ਮੌਤ ਦੇ ਸਾਈ ਕੱਢਿਆ ਜਾਂ ਕਿਸ ਤਰ੍ਹਾਂ?
ਹਾਂਜੀ ਸਰ, ਮੌਤ ਦੇ ਦੂਸਰਾ ਜਨਮ ਹੋਇਆ ਜੀ ਮੇਰਾ ਉੱਥੋਂ, ਜਿਹੜਾ ਮੈਂ ਵਾਪਸ ਆ ਗਿਆ ਜੀ, ਕੋਈ ਮੁੜਦਾ ਨਹੀਂ ਉੱਥੋਂ ਜੀ।
ਹਾਂ ਹਾਂ। ਕੀ ਸੱਤ ਸਮੁੰਦਰੋਂ ਪਾਰ ਮੰਗਵਾਇਆ ਤੁਹਾਨੂੰ?
ਹਾਂਜੀ ਸਰ।
ਹੂੰ?
ਹਾਂਜੀ ਸਰ।
ਠੀਕ, ਹੁਣ police ਦਾ ਵੀ ਧੰਨਵਾਦ ਕਰਦੇ SSP ਦਾ ਜ਼ਿਆਦਾ ਧੰਨਵਾਦ ਕਰਦਾ ਜਿਹਨੇ।
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦਾ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ,
ਹਾਂਜੀ, ਸੰਦੀਪ ਸਿੰਘ ਜੀ, ਕਿੱਥੋਂ ਰਹਿਣ ਵਾਲੇ ਹੋ?
ਮਾਲੇ ਵਾਲੇ ਦੇ ਜੀ।
ਅੱਛਾ, ਕੀ ਗੱਲਬਾਤ ਹੋਈ ਸੀ ਜਿਹੜਾ ਮੁੰਡਾ ਭੇਜਿਆ ਸੀ, ਕਿੱਥੇ ਭੇਜਿਆ?
ਭਾਜੀ, ਮੁੰਡਾ ਅਮਰੀਕਾ ਭੇਜਿਆ ਸੀ ਜੀ, ਏਜੰਟ ਨਾਲ ਗੱਲ ਕੀਤੀ ਸੀ ਨਾ 35 ਲੱਖ ਰੁਪਏ 'ਚ।
ਹਾਂਜੀ।
ਕਹਿੰਦਾ ਜੀ ਮੈਂ ਇੱਕ ਨੰਬਰ 'ਚ ਪਹੁੰਚਾਊਂਗਾ। ਉਹਨੇ ਗਾਂ ਡੋਂਕੀ ਲਵਾਤੀ ਮੁੰਡੇ ਨੂੰ ਤੇ ਮੁੰਡਾ ਸਾਡਾ ਮੈਕਸੀਕੋ ਫਸ ਗਿਆ। ਉੱਥੇ ਇਹਨੇ ਪੈਸੇ ਦੇਣੇ ਸੀ ਡੋਂਕਰਾਂ ਦੇ, ਏਜੰਟ ਨੇ। ਪਹਿਲਾਂ ਡੋਂਕਰ ਜਿਹੜੇ ਨਾਲ ਕੰਮ ਕਰਦੇ ਸੀ ਇਹਨਾਂ, ਬਾਅਦ ਚ ਡੋਂਕਰ ਚੇਂਜ ਕੀਤਾ, ਉਹਦੇ ਪੈਸੇ ਦੇਣੇ ਸੀ। ਉਹਦੇ ਚੱਕਰ 'ਚ ਉਹਨਾਂ ਸਾਡਾ ਮੁੰਡਾ ਚੱਕ ਲਿਆ ਜੀ। ਇਹ ਉਹ ਪੈਸਿਆਂ ਦੀ ਮੰਗ ਕਰਦੇ ਸੀ ਵੀ ਪੈਸੇ ਮਿਲਣਗੇ ਤਾਂ ਛੱਡਣਾ, ਤੇ ਏਜੰਟ ਸਾਨੂੰ ਕੋਈ ਹੈਲਪ ਨਹੀਂ ਕਰਦਾ ਸੀ, ਸਾਨੂੰ ਕੋਈ ਗੱਲਬਾਤ ਨਹੀਂ ਦੱਸਦਾ ਸੀ। ਕਹਿੰਦਾ ਸੀ ਵੀ ਤੁਸੀਂ ਪਾਸੇ ਕੀਤਾ ਇਦਾਂ ਉਦਾਂ। ਹੁਣ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ, SSP ਸਾਹਿਬ ਨੇ, ਸਾਰੇ ਪ੍ਰਸ਼ਾਸਨ ਨੇ, ਮੁੰਡਾ ਸਾਡਾ ਹੁਣ ਸਹੀ ਸਲਾਮਤ ਇੱਕ ਵਾਰੀ ਵਾਪਸ ਆ ਗਿਆ ਜੀ।
ਹੂੰ।
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਅਫਸਰਾਂ ਦਾ? ਕੀ ਕਹਿਣਾ ਆਖਰ ਅਫਸਰ ਜਿਹੜੇ, ਕਿੰਨਾ ਕੁ ਮਾਣ ਹੈ ਅਫਸਰਾਂ ਤੇ?
ਹਾਂਜੀ, ਮਾਣ ਬਹੁਤ ਅਫਸਰਾਂ ਤੇ, ਸਾਡਾ ਸਹੀ ਸਲਾਮਤ ਭਰਾ ਸਾਡਾ ਆ ਗਿਆ ਘਰੇ ਜੀ। ਅਫਸਰਾਂ ਦੇ ਬਹੁਤ ਬਹੁਤ ਧੰਨਵਾਦ ਜੀ।
ਕਿੰਨੇ ਕਿੰਨੇ ਦਿਨਾਂ ਚ ਮੰਗਵਾਇਆ ਵਾਪਸ?
10, ਲਗਭਗ 10 ਕੁ ਦਿਨ, 12 ਦੇ ਵਿੱਚ ਆ ਗਿਆ ਜੀ ਵਾਪਸ।
10 12 ਦਿਨ ਲੱਗੇ ਨੇ ਤੇ ਵਾਪਸ ਮੰਗਵਾਇਆ।
ਹਾਂਜੀ ਹਾਂਜੀ, ਇੰਨੇ ਦਿਨ ਕੰਪਲੇਂਟ ਕੀਤੀ ਸੀ ਤੇ ਇੰਨੇ ਦਿਨਾਂ ਦੇ ਵਿੱਚ ਆ ਗਿਆ।
ਮੁੰਡੇ ਨਾਲ ਉੱਥੇ ਕੁੱਟਮਾਰ ਵੀ ਹੁੰਦੀ ਰਹੀ?
ਮੁੰਡੇ ਨਾਲ ਬਹੁਤ ਕੁੱਟਮਾਰ ਹੋਈ ਜੀ, ਹਜੇ ਵਿਚਾਰਾ ਸੈੱਟ ਨਹੀਂ। ਇੱਕ ਵਾਰੀ ਅਸੀਂ SSP ਸਾਹਿਬ ਦੇ ਮੁੰਡੇ ਨੂੰ ਮਿਲਾ ਕੇ ਲੈ ਕੇ ਚੱਲੇ ਆ, ਹੁਣ ਇਹਦੀ ਕਰਾਉਣੇ ਆ ਮੈਡੀਕਲ ਜੀ ਚੈੱਕਅਪ।
ਹਾਂਜੀ। ਠੀਕ, ਹੁਣ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ
ਹਾਂਜੀ, ਉਹਦੇ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ ਜੀ, police ਪ੍ਰਸ਼ਾਸਨ।
ਜਿਹੋ ਜਿਹੇ ਏਜੰਟ ਧੋਖਾਧੜੀ ਵਾਲਾ ਭੇਜਦੇ ਨੇ।
ਹਾਂਜੀ ਹਾਂਜੀ, ਧੋਖਾਧੜੀ ਇਹਨਾਂ ਬਹੁਤ ਕੀਤੀ ਆ, ਹੋਰ ਵੀ ਬੜੇ ਲੋਕਾਂ ਨਾਲ ਕੀਤੀ ਆ, ਸਾਡੇ ਨਾਲ ਵੀ ਕੀਤੀ ਆ।
ਹਾਂ।
ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤਾਂ ਲੜਾਂਗੇ ਜਿੱਥੋਂ ਤੱਕ ਹੋਇਆ, ਜਿੰਨਾ ਜੋਗਾ ਹੋਇਆ ਅਸੀਂ ਜ਼ਰੂਰ ਲੜਾਂਗੇ ਜੀ। police ਪ੍ਰਸ਼ਾਸਨ ਸਾਡੀ ਮਦਦ ਕਰੇ ਤੇ ਸਾਰਾ ਕੁਝ ਹੋਊਗਾ ਜੀ।
ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀਗਾ?
ਹਾਂਜੀ, ਮੁੰਡਾ ਮਿਹਨਤ ਕਰਨ ਵਾਸਤੇ ਗਿਆ ਸੀ ਜੀ, ਘਰ ਬਾਰ ਦਾ ਚਲੋ ਸਹੀ ਹੋ ਜਾਊਗਾ ਸਿਸਟਮ ਸਾਰਾ।
ਹੂੰ ਹੂੰ। ਗਰੀਬ ਪਰਿਵਾਰ।
ਹਾਂਜੀ, ਗਰੀਬ ਪਰਿਵਾਰ ਹੈ, ਸਾਰਾ ਕੁਝ ਵੇਚ ਵੱਟ ਕੇ ਗਿਆ ਸੀ।
ਹੋਰ police ਦਾ ਕਿਸ ਤਰ੍ਹਾਂ ਧੰਨਵਾਦ?
police ਦਾ ਬਹੁਤ ਬਹੁਤ ਧੰਨਵਾਦ ਜੀ, ਕੋਈ ਸ਼ਬਦ ਨਹੀਂ ਧੰਨਵਾਦ ਕਰਨ ਨੂੰ ਜੀ, ਬਹੁਤ ਧੰਨਵਾਦ।
ਹਾਂਜੀ, ਉਹ ਆਪਣਾ ਸੁੱਖੀ ਸਾਂਦੀ ਵਾਪਸ ਆ ਗਿਆ, ਸਾਰਾ ਪਰਿਵਾਰ ਬੜਾ ਖੁਸ਼ ਹੈ ਤੇ ਬੱਚੇ ਨੂੰ ਮੈਂ ਮਿਲਿਆ ਤੇ ਉਸ ਨੂੰ ਜਿਹੜਾ ਜੋ ਕੁਝ ਉਹਦੇ ਨਾਲ ਹੱਡ ਬੀਤੀ ਹੋਈ ਹੈ, ਉਹਦੇ ਸੰਬੰਧੀ ਮੈਂ ਉਹਨੂੰ ਕਿਹਾ ਵੀ ਅਜੇ ਇੱਕ ਦੋ ਦਿਨ ਦੇ ਵਿੱਚ ਆਪ ਆਪਣਾ ਧਿਆਨ ਸਹੀ ਕਰਕੇ ਉਹਦੇ ਵੱਲ ਤੇ ਉਹ ਸਾਰਾ ਲਿਖ ਲੈਣ ਤਾਂ ਕਿ ਆਪਾਂ ਨੂੰ ਡਿਟੇਲ ਪਤਾ ਲੱਗ ਸਕੇ ਵੀ ਇਸ ਨਾਲ ਕੀ ਕੀ ਕੁਝ ਹੋਇਆ ਤੇ ਅੱਗੇ ਕਾਰਵਾਈ ਕਰਾਂਗੇ।